ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਨੇ? ਠੀਕ ਹੋ ਸਾਰੇ? ਅਸੀਂ ਦੋ ਤਿੰਨ ਦਿਨ ਪਹਿਲਾਂ ਇੱਕ ਸਫ਼ਰ ਕੀਤਾ ਸੀਗਾ ਦਿੱਲੀ ਤੱਕ ਦਾ। ਉਸ ਨੂੰ ਛੋਟੇ-ਛੋਟੇ ਰੂਪਾਂ ਦੇ ਵਿੱਚ ਵੀਡੀਓ ਦੇ ਵਿੱਚ ਅਸੀਂ ਕੈਪਚਰ ਕੀਤਾ ਹੈਗਾ, ਜੋ ਕਿ ਅਸੀਂ ਤੁਹਾਡੇ ਨਾਲ ਸਾਂਝਾ ਕਰਨਾ। ਉਸਦੇ ਤਿੰਨ ਚਾਰ ਬਲੌਗ ਹੌਲੀ-ਹੌਲੀ ਕਰਕੇ ਆਉਣਗੇ ਤੁਹਾਡੇ ਤੱਕ, ਜਿਹਦੇ ਵਿੱਚ ਤੁਹਾਨੂੰ ਧਾਰਮਿਕ, ਇਤਿਹਾਸਕ, ਹੋਰ ਜਿੰਨੀਆਂ ਵੀ ਦਿੱਲੀ ਦੇ ਵਿੱਚ ਦੇਖਣ ਯੋਗ ਥਾਵਾਂ ਸੀ, ਉਹ ਸਾਰੀਆਂ ਦੇਖਣ ਨੂੰ ਮਿਲਣਗੀਆਂ। ਬਾਕੀ ਦੀ ਜਾਣਕਾਰੀ ਤੁਹਾਨੂੰ ਮੈਡਮ ਦੇਣਗੇ।
ਸਤਿ ਸ਼੍ਰੀ ਅਕਾਲ ਜੀ। ਇਸ ਵਾਰ ਦਾ ਜਿਹੜਾ ਸਫ਼ਰ ਹੈ, ਉਹ ਅਸੀਂ ਕਰਾਂਗੇ ਵਿਦਿਆਰਥੀਆਂ ਨਾਲ, ਸਕੂਲ ਆਫ ਐਮੀਨੈਂਸ ਲਹਿਰਾ ਗਾਗਾ ਦੇ ਵਿਦਿਆਰਥੀ, ਜੋ ਕਿ ਸਾਡੇ ਸਟੂਡੈਂਟ ਵੀ ਨੇ। ਉਹਨਾਂ ਨਾਲ ਅਸੀਂ ਲਹਿਰਾ ਗਾਗਾ ਤੋਂ ਦਿੱਲੀ ਤੱਕ ਦਾ ਸਫ਼ਰ ਕੀਤਾ ਹੈ, ਜਿਸ ਵਿੱਚ ਬਹੁਤ ਸਾਰੇ ਇੰਸੀਡੈਂਟਸ ਵੀ ਹੁੰਦੇ ਨੇ, ਜੋ ਇੰਟਰਸਟਿੰਗ ਵੀ ਹੈ ਔਰ ਜਿਹਦੇ ਵਿੱਚ ਨੌਲੇਜ ਵੀ ਤੁਹਾਨੂੰ ਮਿਲੇਗੀ। ਤੇ ਹੁਣ ਅਸੀਂ ਇਹ ਸਫ਼ਰ ਇੱਕ ਵੀਡੀਓ ਦੇ ਰਾਹੀਂ ਦਰਸ਼ਕਾਂ ਨਾਲ ਵੀ ਸਾਂਝਾ ਕਰ ਰਹੇ ਹਾਂ।
ਸਾਡੇ ਸਕੂਲ ਦੇ ਟੀਚਰ ਮਨੋਜ ਸਰ ਨੇ ਸਾਡੇ ਲਈ ਟੂਰ ਔਰਗਨਾਈਜ਼ ਕੀਤਾ। ਅਸੀਂ ਬਹੁਤ ਵਧੀਆ ਉਹਨੂੰ ਇੰਜੋਏ ਕੀਤਾ ਅਤੇ ਅਸੀਂ ਕੁਤਬ ਮੀਨਾਰ ਦੇਖਿਆ, ਲਾਲ ਕਿਲ੍ਹਾ ਦੇਖਿਆ ਅਤੇ ਸਾਨੂੰ ਬੰਗਲਾ ਸਾਹਿਬ ਵਿੱਚ ਸਟੇਅ ਦਿੱਤੀ ਗਈ। ਅਸੀਂ ਬਹੁਤ ਥਾਵਾਂ 'ਤੇ ਗਏ ਜਿੱਥੇ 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 ਕਿ ਅਸੀਂ ਦੇਖਿਆ ਕਿ ਸ਼ਹਿਰਾਂ ਵਿੱਚ ਸਫਾਈ ਨਹੀਂ ਹੁੰਦੀ, ਪਰ ਲੇਕਿਨ ਜਿੱਥੇ ਵੀ ਜਿੱਥੇ ਵੀ ਅਸੀਂ ਗਏ, ਉੱਥੇ ਬਹੁਤ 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 ਸਫਾਈ ਸੀ ਅਤੇ ਅਸੀਂ ਬਹੁਤ ਸਾਰੇ ਬਹੁਤ ਇੰਜੋਏ ਕੀਤਾ ਅਤੇ ਸਾਡੇ ਸਕੂਲ ਦੇ ਅੱਗੇ ਵੀ ਟੂਰ ਜਾਣਗੇ। ਧੰਨਵਾਦ।
ਹਾਂਜੀ ਦੋਸਤੋ, ਘਰੋਂ ਅਸੀਂ ਚੱਲ ਪਏ, ਸਮਾਨ ਸਾਰਾ ਪੈਕ ਕਰ ਲਿਆ ਸੀ ਤੇ ਗੱਡੀ ਪਾ ਲਈ ਗੋਬਿੰਦਗੜ੍ਹ ਵਾਲੇ ਰਾਹ। ਤੇ ਹਾਂਜੀ, ਕੀ ਕਿਵੇਂ ਹੋ? ਠੀਕ ਹੋ?
ਇੱਥੋਂ ਆਪਾਂ ਜਾਵਾਂਗੇ ਸਕੂਲ ਆਫ ਐਮੀਨੈਂਸ ਲਹਿਰੇ ਤੱਕ, ਜਿੱਥੋਂ ਅੱਗੇ ਆਪਾਂ ਨੇ ਬੱਸ ਕੀਤੀ ਹੋਈ ਹੈ। ਤੇ ਵੈਸੇ ਜੀ ਹਨੇਰਾ ਕਾਫੀ ਜ਼ਿਆਦਾ ਹੀ ਪਿਆ ਹੈ ਹਨਾ, ਕੁਝ ਨਜ਼ਰ ਵੀ ਨਹੀਂ ਆ ਰਿਹਾ।
ਹੂੰ
ਟਾਈਮ ਦੇ ਅਕੋਰਡਿੰਗ ਉਹੀ ਆ ਵੀ ਸਿਆਲ ਦੀਆਂ ਰਾਤਾਂ ਨੇ ਜਿਵੇਂ, ਤਾਂ ਮੌਸਮ ਹੈ ਜਿਹੜਾ ਉਹ ਵੀ ਉਵੇਂ ਦਾ ਹੀ ਹੈ।
ਬਾਕੀ ਚਲੋ ਪਹੁੰਚ ਕੇ ਦੇਖਦੇ ਹਾਂ ਉੱਥੇ ਕੀ ਬਣਦਾ। ਲਓ ਜੀ, ਵੱਡੇ ਰੋਡ ਤੇ ਚੜ੍ਹ ਕੇ ਆਪਾਂ ਤਕਰੀਬਨ ਨੇੜੇ ਆਉਣ ਵਾਲੇ ਹਾਂ ਹੁਣ ਆਪਾਂ ਸਕੂਲ ਦੇ। ਉਰੇ ਆਪਾਂ ਕਿਤੇ ਗੱਡੀ ਖੜਾਉਣੀ ਸੀ ਤੇ ਚੱਲਦੇ ਹੌਲੀ ਹੌਲੀ। ਲਓ ਜੀ, ਬੱਸ 'ਚ ਬੈਠ ਗਏ ਸਾਰੇ ਜਵਾਕ, ਬੈਗ ਬੂਗ ਸਾਰਾ ਕੁਛ ਧਰ ਲਿਆ, ਓਕੇ ਆ ਕੰਮ। ਤੇ ਹੁਣ ਆਪਾਂ ਬੱਚਿਆਂ ਤੋਂ ਲਵਾਉਂਦੇ ਹਾਂ ਜੈਕਾਰਾ। ਪਿੱਛੇ ਤੱਕ ਸਾਰੀ ਬੱਸ ਭਰ ਗਈ। ਤੇ ਲਓ ਜੀ, ਦੇ ਦਿੱਤਾ ਸਾਰਿਆਂ ਨੇ ਆਪਣਾ ਰਿਸਪੌਂਸ, ਕਹਿੰਦੇ ਤਿਆਰ ਆ, ਖਿੱਚ ਦੋ ਕੰਮ।
ਓਏ ਆਪਾਂ ਤਾਂ ਸਬਾਈ ਤੇ ਤੁਰਨਾ ਸੀ। ਇੱਕ ਤਾਂ ਸਾਲਾ ਪੈਨ ਡਰਾਈਵ ਲਾ ਦਿਓ ਕਹਿੰਦੇ, ਇੱਕ ਕਹਿੰਦੇ ਵੀ ਬਲੂਟੁੱਥ ਨਾਲ ਮੋਬਾਈਲ ਕਨੈਕਟ ਹੋ ਜੂ ਕਿੱਦਾਂ।
ਇੱਧਰ ਬਣਾ ਦੇ ਮਾਰੀ ਤੂੰ।
ਲਓ ਜੀ, ਦਿਨ ਥੋੜ੍ਹਾ ਥੋੜ੍ਹਾ ਚੜ੍ਹਨ ਲੱਗ ਗਿਆ, ਸੂਰਜ ਚੜ੍ਹ ਗਿਆ ਤੇ ਆਪਾਂ ਤਕਰੀਬਨ ਭਾਰਤਮਾਲਾ ਰੋਡ 'ਤੇ ਚੜ੍ਹ ਗਏ।
ਦਿੱਲੀ ਪਹੁੰਚ ਕੇ ਸਭ ਤੋਂ ਪਹਿਲਾਂ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ। ਸਫ਼ਰ ਦੇ ਨਾਲ ਨਾਲ ਖਾਣਾ ਪੀਣਾ ਵੀ ਜ਼ਰੂਰੀ ਹੈ। ਮਨੋਜ ਸਰ ਤੇ ਗਗਨ ਮੈਮ ਵੀਡੀਓ 'ਚ ਨਜ਼ਰ ਆ ਰਹੇ ਨੇ। ਪ੍ਰਬੰਧ ਵਾਕਈ ਬਹੁਤ ਕੀਤਾ ਹੋਇਆ ਸੀਗਾ, ਵਿੱਚ ਮੈਂ ਵੀ ਖੜੀ ਹਾਂ ਤੇ ਨਾਲੇ ਸਾਡੇ ਸਾਈਡ ਤੇ ਖੜੇ ਨੇ ਜਗਸੀਰ ਸਰ। ਸਾਡੀ ਪੂਰੀ ਟੀਮ ਨੇ ਬੱਚਿਆਂ ਦਾ ਬਹੁਤ ਖਿਆਲ ਰੱਖਿਆ। ਸਮੇਂ-ਸਮੇਂ ਤੇ ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਔਰ ਰਿਫਰੈਸ਼ ਕਰਨ ਲਈ ਐਂਟਰਟੇਨਮੈਂਟ ਹੈ ਜਿਹੜਾ ਉਹ ਵੀ ਵਾਧੂ ਕਰਵਾਇਆ। ਬੱਚੇ ਬਹੁਤ ਖੁਸ਼ ਹੋਏ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਮਿਲ ਰਹੀਆਂ ਨੇ। ਪੂਰੀ ਸੇਵਾ ਭਾਵਨਾ ਨਾਲ ਸਰ ਲੱਡੂ, ਗੱਚਕ ਵਗੈਰਾ ਡਿਸਟਰੀਬਿਊਟ ਕਰ ਰਹੇ ਨੇ। ਤੁਸੀਂ ਦੇਖ ਹੀ ਸਕਦੇ ਹੋ ਬੱਚੇ ਨੇ ਜਿਹੜੇ ਉਹ ਕਿਵੇਂ ਉਹਨਾਂ ਦੇ ਆਲੇ ਦੁਆਲੇ ਹੋ ਗਏ ਨੇਗੇ।
ਕੋਈ ਗੱਲ ਨਹੀਂ ਸਰ, ਮੇਰਾ ਰਹਿ ਗਿਆ ਜੀ, ਲਿਆਓ। Thank you.
ਲਓ ਜੀ, ਅਸੀਂ ਹੁਣ ਟਿਕਟਾਂ ਲੈ ਚੁੱਕੇ ਹਾਂ। ਉਸ ਤੋਂ ਬਾਅਦ ਇੱਥੇ ਇਹਨਾਂ ਦਾ ਡਿਜੀਟਲ ਸਮਾਰਟ ਸਿਟੀ ਦਾ ਸਿਸਟਮ ਤੁਸੀਂ ਦੇਖ ਸਕਦੇ ਹੋ ਕਿ ਟਿਕਟ ਸਕੈਨ ਹੋਣ ਤੋਂ ਬਾਅਦ ਹੀ ਜਿਹੜਾ ਪੈਸੇਂਜਰ ਹੈ ਉਹ ਲੰਘ ਸਕਦਾ, ਨਹੀਂ ਤਾਂ ਆਹ ਫਾਟਕਾਂ ਵਰਗੀ ਮਿੰਨੀ ਫਾਟਕ ਇਹਨੂੰ ਕਹਿ ਸਕਦੇ ਹਾਂ, ਜਿਹੜੇ ਕਿ ਸਾਡਾ ਰਸਤਾ ਜਿਹੜਾ ਉਹ ਰੋਕ ਲੈਂਦੇ ਨੇ। ਇਹ ਆਹ ਦੇਖੋ, ਟਿਕਟ ਸਕੈਨ ਹੋਈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹੁਣ ਦਿੱਲੀ। ਸਭ ਤੋਂ ਪਹਿਲਾਂ ਬੱਚਿਆਂ ਨੂੰ ਕਰਵਾਵਾਂਗੇ ਮੈਟਰੋ ਦਾ ਸਫ਼ਰ। ਟਿਕਟਾਂ ਵਗੈਰਾ ਅਸੀਂ ਲੈ ਲਈਆਂ ਨੇ। ਆ ਸਾਡੇ ਮਨੋਜ ਸਰ ਬੱਚਿਆਂ ਨੂੰ ਇੰਸਟਰਕਸ਼ਨ ਦੇ ਰਹੇ ਨੇ। ਇੱਥੇ ਥੋੜਾ ਜਿਹਾ ਸਿਚੁਏਸ਼ਨ ਇਹ ਹੋ ਗਈ ਹੈ ਕਿ ਬੱਚੀਆਂ ਥੋੜਾ ਜਿਹਾ ਘਬਰਾ ਗਈਆਂ ਨੇ, ਸੋ ਅਸੀਂ ਇਹਨਾਂ ਨੂੰ ਕਿਹਾ ਅਸੀਂ ਤੁਹਾਡੇ ਨਾਲ ਹੀ ਆ। ਲਓ ਜੀ, ਮੈਟਰੋ ਦੇ ਵਿਚਲਾ ਦ੍ਰਿਸ਼। ਬੱਚੀਆਂ ਹੁਣ ਪੂਰੀਆਂ ਖੁਸ਼ ਹੋ ਚੁੱਕੀਆਂ ਨੇ ਕਿਉਂਕਿ ਮੈਟਰੋ ਟ੍ਰੇਨ ਹੈ ਜਿਹੜੀ ਉਹ ਵਿੱਚੋਂ ਇੱਕ ਹੀ ਹੈ। ਬਾਹਰੋਂ ਦੇਖਣ ਨੂੰ ਐਵੇਂ ਲੱਗਦਾ ਵੀ ਇਹਦੇ ਅਲੱਗ-ਅਲੱਗ ਆਮ ਟ੍ਰੇਨ ਵਾਂਗੂ ਡੱਬੇ ਜਿਹੇ ਬਣੇ ਹੋਏ ਨੇ, ਪਰ ਵਿੱਚ ਐਂਟਰ ਕਰਕੇ ਸਾਰੇ ਬੱਚੇ ਦੁਬਾਰੇ ਇਕੱਠੇ ਹੋ ਗਏ। ਹੁਣ ਤੁਸੀਂ ਦੇਖ ਸਕਦੇ ਹੋ ਕਿ ਟ੍ਰੇਨ ਦੌੜ ਰਹੀ ਹੈ ਤੇ ਦਿੱਲੀ ਸ਼ਹਿਰ ਉੱਥੇ ਹੀ ਹੈ, ਪਰ ਸਾਨੂੰ ਤਾਂ ਟ੍ਰੇਨ ਵਿੱਚ ਦੀ ਦਿੱਲੀ ਸ਼ਹਿਰ ਦੌੜਦਾ ਹੋਇਆ ਨਜ਼ਰ ਆ ਰਿਹਾ। ਸਾਰੇ ਲੋਕ ਉਹ ਦੂਰ ਤੱਕ ਲੰਘਦਾ।
ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਲਾਲ ਕਿਲ੍ਹੇ ਦੇ ਵਿੱਚ। ਇਹ ਉੱਥੇ ਕਾਫੀ ਇੱਧਰ ਉੱਧਰ ਸਮਾਨ ਖਿੰਡਿਆ ਪਿਆ ਸੀਗਾ ਤੇ ਆਪਾਂ ਪ੍ਰਵੇਸ਼ ਕਰ ਚੁੱਕੇ ਹਾਂ ਲਾਲ ਕਿਲ੍ਹੇ 'ਚ। ਲਓ ਨਜ਼ਾਰਾ।
ਐ ਨਹੀਂ ਹੁੰਦਾ।
ਕੰਸਟਰਕਸ਼ਨ ਦਾ ਕੰਮ ਵੀ ਕਰ। ਹਾਂਜੀ ਹਾਂ, ਕਰਾਂਗੇ। ਲੈਂਦੇ ਆ। ਖੜ ਜਾ, ਇਹ ਤਰੀਕੇ ਜਿਹੇ ਨਾਲ ਦਿਖਾ ਦਿੰਦੇ ਆ।
ਤੇ ਇਹ ਲਾਲ ਕਿਲ੍ਹੇ ਦੇ ਅੰਦਰ ਜਿਵੇਂ ਆਪਾਂ ਹਰੇਕ ਥਾਂ 'ਤੇ ਦੇਖਦੇ ਹਾਂ, ਜਿਹੜੀ ਵੀ ਕੋਈ ਫੇਮਸ ਪਲੇਸ ਹੁੰਦੀ ਹੈ ਉਹਦੇ ਅੰਦਰ ਮਾਰਕੀਟ ਜ਼ਰੂਰ ਹੁੰਦੀ ਹੈ। ਲਾਲ ਕਿਲ੍ਹੇ ਦੇ ਅੰਦਰ ਵੀ ਤਕਰੀਬਨ ਹਰ ਪ੍ਰਕਾਰ ਦਾ ਸਮਾਨ ਮਿਲ ਹੀ ਜਾਂਦਾ ਹੈ। ਜਵੈਲਰੀ, ਹੋਰ ਬਟੂਏ, ਪਰਸ, ਗਾਨੀਆਂ ਵਗੈਰਾ ਸਾਰਾ ਕੁਛ ਜਿਹੜਾ ਵੀ ਲੋਕ ਖਰੀਦਣਾ ਚਾਹੁੰਦੇ ਹੁੰਦੇ ਨੇ, ਉਹ ਮਿਲ ਹੀ ਜਾਂਦਾ ਹੁੰਦਾ ਹੈ। ਤੇ ਇਹ ਨਾ ਵਧੀਆ ਵੀ ਲ- ਮਤਲਬ ਲੱਗਦਾ ਹੁੰਦਾ ਹੈਗਾ। ਜਿੱਥੇ ਵੀ ਆਪਾਂ ਜਾਂਦੇ ਹਾਂ, ਉੱਥੇ ਥੋੜ੍ਹੀ ਜਿਹੀ ਆਪਾਂ ਖਰੀਦਦਾਰੀ ਕਰ ਲੈਂਦੇ ਹੁੰਦੇ ਹਾਂ।
ਕਾਹਦੇ ਵਿੱਚ ਲੈ ਲਈਏ ਤੁਹਾਨੂੰ? ਚੱਲ ਓਏ ਚੱਲ ਦੁਬਾਰੇ ਚੱਲ। ਓ ਚੱਲ ਅੜੀ ਆਏ ਤੇਰੇ ਸਰਕੇ ਘੈਂਟ ਲੱਗ ਰਿਹਾ, ਬਚ ਰਹੇ ਬਚ ਰਹੇ। ਇਸ ਤੋਂ ਬਾਅਦ ਬੱਚੇ ਕਹਿੰਦੇ ਅਸੀਂ ਕੁਝ ਖਾਣਾ ਪੀਣਾ, ਚਾਹ ਵਗੈਰਾ, ਥੋੜੀ ਐਨਰਜੀ ਆ ਜੂ। ਅਸੀਂ ਕੰਟੀਨ ਦੇਖ ਕੇ ਬੜੇ ਖੁਸ਼ ਹੋਏ, ਪਰ ਪਤਾ ਨਹੀਂ ਤਾਂ ਲਾਲ ਕਿਲੇ ਕਰਕੇ, ਪਤਾ ਨਹੀਂ ਦਿੱਲੀ ਕਾਰਨ ਰੇਟ ਬਹੁਤ ਹਾਈ ਸੀਗੇ, ਜਿਸ ਕਰਕੇ ਅਸੀਂ ਉਦਾਸ ਵੀ ਹੋਏ। ਫਿਰ ਅਸੀਂ ਇਕੱਲਾ ਦੇਖ ਕੇ ਮੁੜੇ ਵੀ ਯਾਰ ਠੀਕ ਨਹੀਂ ਹੈ ਕੰਮ ਜਿਹਾ, ਸਾਡਾ ਬਜਟ ਹਿੱਲ ਜੂਗਾ। ਸੋ ਮਨੋਹਰ ਸਰ ਦੁਬਾਰੇ ਜਵਾਕਾਂ ਨੂੰ ਮੋੜਨ ਲੱਗ ਗਏ, ਲੈਣਾ ਚ ਲਾਉਣ ਲੱਗ ਗਏ। ਬਾਕੀ ਆ ਖਾਣ ਪੀਣ ਸਾਰਾ ਚੱਲੀ ਜਾਂਦਾ ਸੀ ਅੰਦਰ। ਬਸ ਉਹੀ ਹੈ ਵੀ ਜਿਹੜੀ ਵੀਹ ਰੁਪਈਏ ਵਾਲੀ ਚਾਹ ਸੀ ਉਹ ਚਾਲੀ ਦੀ ਹਨਾ, ਦੁ ਦੁੱਗਣੇ ਰੇਟ 'ਚ ਸੀ। ਲਾਲ ਕਿਲੇ ਤੋਂ ਬਾਅਦ ਗਏ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ। ਇੱਥੇ ਨਾਲੇ ਆਪਾਂ ਛਕਿਆ ਲੰਗਰ ਤੇ ਨਾਲੇ ਨਤਮਸਤਕ ਹੋਏ। ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ, ਆਪਾਂ ਨੂੰ ਸਾਰਿਆਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਹੀ ਹੈ। ਇਸ ਤੋਂ ਅੱਗੇ ਇੱਕ ਚੌਂਕ ਸੀਗਾ ਥੋੜਾ ਜਿਹਾ, ਉੱਥੇ ਭਾਈ ਸਤੀ ਦਾਸ ਤੇ ਭਾਈ ਮਤੀ ਦਾਸ ਨੂੰ ਸ਼ਹੀਦ ਕੀਤਾ ਗਿਆ ਸੀਗਾ। ਤੇ ਸਾਰੇ ਜਿਹੜੇ ਨੇ ਯਾਤਰੀ ਇੱਥੇ ਰਕਸ਼ਿਆਂ ਤੇ ਹੋਰ ਸਾਰੇ ਕਾਸੇ ਤੇ ਲੈ ਕੇ ਜਾ ਰਹੇ ਸੀਗੇ। ਇਸ ਤੋਂ ਬਾਅਦ ਅਸੀਂ ਗਏ ਸੀਸਗੰਜ ਸਾਹਿਬ।
ਇੱਧਰ ਦੇਖੋ ਸਾਰੇ ਜਾਣੇ, ਸਟੇਟ ਬੈਂਕ ਆਫ ਇੰਡੀਆ, ਪਰ ਬਿਲਡਿੰਗ ਦੇਖੋ ਇਹਦੀ ਕਿੰਨੀ ਪੁਰਾਣੀ ਹੈ। ਐਵੇਂ ਦੀ ਤਾਂ ਆਪਾਂ ਕੋਈ ਬੈਂਕ ਨਹੀਂ ਦੇਖੀ ਕਦੇ।
ਇਹ ਪਹੁੰਚ ਗਏ ਦੋਸਤੋ ਆਪਾਂ ਜਾਮਾ ਮਸਜਿਦ। ਜਾਮਾ ਮਸਜਿਦ ਸਾਡੇ ਨਾਲ ਬਹੁਤ ਵੱਡੀ ਕਲੋਲ ਹੋਈ, ਤੁਹਾਨੂੰ ਅੱਗੇ ਜਾ ਕੇ ਦੱਸਦਾ ਕੀ ਹੋਇਆ। ਜਾਮਾ ਮਸਜਿਦ 'ਚ ਕਾਫੀ ਇਕੱਠ ਸੀਗਾ। ਉਰੇ ਕਹਿੰਦੇ ਚੋਰ ਬਾਜ਼ਾਰ ਵੀ ਲੱਗਦਾ, ਸ਼ਾਇਦ ਇਸੇ ਨੂੰ ਕਹਿੰਦੇ ਨੇ। ਬਾਕੀ ਦੂਰ ਤੱਕ ਬਹੁਤ ਭੀੜ, ਕਾਫੀ ਜਿਹੜੇ ਮੁਸਲਿਮ ਭਾਈਚਾਰਾ ਉਹ ਨਮਾਜ਼ ਅਦਾ ਕਰ ਰਹੇ ਸੀ। ਸ਼ਾਮ ਦਾ ਟਾਈਮ ਸੀਗਾ ਚਾਰ ਪੰਜ ਵਜੇ ਦਾ। ਤੇ ਦੇਖੋ ਆਨੰਦ, ਇਕੱਠ ਕਿੰਨਾ ਜ਼ਿਆਦਾ।
ਪੁਰਾਤਨ ਚੀਜ਼ਾਂ ਵੈਸੇ ਪੁਰਾਤਨ ਹੀ ਹੁੰਦੀਆਂ ਨੇ। ਦੇਖੋ ਕਿੰਨੀ ਖੂਬਸੂਰਤ, ਚਾਰੇ ਪਾਸੇ ਰੌਣਕ ਮੇਲਾ, ਬਿਲਡਿੰਗ ਵੀ ਬਹੁਤ ਖੂਬਸੂਰਤ ਬਣੀ ਹੋਈ ਹੈ। ਇਹਨਾਂ ਸਥਾਨਾਂ ਨੂੰ ਉਹੀ ਆ ਨਾ ਵੀ ਹੋਰ ਸੰਭਾਲਣ ਦੀ ਔਰ ਸ਼ਿੰਗਾਰਨ ਦੀ ਜ਼ਰੂਰਤ ਹੈ।
ਉਹ ਦੂਰ ਤੱਕ ਨਾ, ਜਿੱਥੇ ਤੱਕ ਵੀ ਨਿਗਾਹ ਜਾਂਦੀ ਸੀ ਸਾਡੀ ਪੂਰੀ, ਬਹੁਤ ਜ਼ਿਆਦਾ ਇਕੱਠ ਸੀਗਾ। ਤੇ ਦੇਖੋ।
ਭੀੜ ਹੀ ਭੀੜ ਹੈ ਚਾਰੇ ਪਾਸੇ ਬਈ, ਇੰਨੀ ਤਾਂ ਕਦੇ ਦੇਖੀ ਨਹੀਂ। ਕੀੜੀਆਂ ਵਾਂਗੂ ਇਨਸਾਨ ਖਿੰਡੇ ਪਏ ਆ ਚਾਰੇ ਪਾਸੇ। ਉਹ ਦੂਰ ਤੱਕ ਸਾਰਾ ਵਿਊ, ਬਾਜ਼ਾਰ ਲੱਗਿਆ ਪਿਆ।
ਤੇ ਹਾਂਜੀ, ਹੁਣ ਅਸੀਂ ਦੱਸਦੇ ਹਾਂ ਤੁਹਾਨੂੰ ਨਾਲ ਕਿ ਸਾਡੇ ਨਾਲ ਕੀ ਕਲੋਲ ਹੋਈ। ਅਸੀਂ ਨਾ ਉਰੇ ਆ ਕੇ ਲੈਣ ਲੱਗ ਗਏ ਇੱਕ ਕੈਪ, ਵੀ ਚਲੋ ਲੈਂਦੇ ਹਾਂ, ਕੋਈ ਗੱਲ ਨਹੀਂ। ਅਸੀਂ ਨਾ ਅੰਦਰ ਬੂਟ ਕੱਢ ਕੇ ਆਏ ਸੀ, ਮੇਰੇ ਸਕੈਚਰ ਦੇ ਬੂਟ ਸੀ ਪੰਤਾਲੀ ਸੌ ਦੇ, ਤੇ ਉਹ ਨਾ ਇੱਕ ਮਿੰਟ ਦੇ ਅੰਦਰ ਅੰਦਰ ਹੀ ਚੋਰੀ ਹੋ ਗਏ। ਕਹਿਣ ਦਾ ਭਾਵ ਤੁਸੀਂ ਜਦੋਂ ਵੀ ਇੱਥੇ ਆਓ ਤਾਂ ਧਿਆਨ ਨਾਲ ਆਓ। ਉਸ ਤੋਂ ਬਾਅਦ ਮੈਨੂੰ ਢਾਈ ਸੌ ਰੁਪਏ ਦੇ ਨਵੇਂ ਬੂਟ ਪਵਾਉਣੇ ਪਏ, ਤੇ ਅਸੀਂ ਪੰਤਾਲੀ ਸੌ ਵਾਲੇ ਬੂਟ ਗਵਾ ਕੇ ਢਾਈ ਸੌ ਵਾਲੇ ਬੂਟ ਪਵਾ ਕੇ ਅੰਦਰੋਂ ਆਏ। ਤੇ ਸਾਡੇ ਨਾਲ ਇਹ ਇਸ ਤਰ੍ਹਾਂ ਕਦੇ ਨਹੀਂ ਹੋਇਆ, ਅਸੀਂ ਹੁਣ ਤੱਕ ਬਹੁਤ ਸਫ਼ਰ ਕੀਤੇ ਨੇ, ਤੇ ਪਰ ਇਹ ਪਤਾ ਨਹੀਂ ਕਿਉਂ ਪਹਿਲੀ ਵਾਰੀ ਐਵੇਂ ਹੋਇਆ, ਜਾਂ ਇਹ ਦਿੱ- ਦਿੱਲੀ ਕਾਰਨ ਹੋਇਆ, ਕਿਉਂਕਿ ਦਿੱਲੀ ਆਪਾਂ ਜਾਣਦੇ ਹੀ ਹਾਂ ਸਾਰੇ, ਤੇ ਇੱਥੇ ਸਾਡੇ ਨਾਲ ਥੋੜ੍ਹੀ ਜਿਹੀ ਮਾੜੀ ਹੋ ਗਈ ਸੀਗੀ। ਚਲੋ ਕੋਈ ਨਹੀਂ। ਚਲੋ ਜੀ, ਚੱਲ ਵੀਰੇ।
ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ, ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ। ਸਰਮਾਏ ਜ਼ਿੰਦਗੀ ਦੇ, ਸਰਮਾਏ ਜ਼ਿੰਦਗੀ ਦੇ, ਇਹੀ ਦੌਲਤਾਂ ਕਮਾਈਆਂ। ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ, ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ। ਇੱਕ ਤੂੰ ਹੀ ਨਹੀਂ ਸੀ ਮੰਨਿਆ, ਸਭ ਦੇਵਤੇ ਮਨਾਏ, ਪੀਰਾਂ ਨੇ ਦਾਤ ਵਰਗੇ ਜਜ਼ਬਾਤ ਝੋਲੀ ਪਾਏ। ਫਿਰ ਆਖਰਾਂ ਨੂੰ ਹੋਈਆਂ ਰੱਬ ਨਾਲ ਹੀ ਲੜਾਈਆਂ। ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ, ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ।